ਹਾਂਜੀ, ਅੱਜ ਆਪਾਂ ਲਾਈਨਿੰਗ ਵਾਲੇ ਸੂਟ ਦੇ ਵਿੱਚ ਪਲੇਟਾਂ ਕਿਸ ਤਰੀਕੇ ਨਾਲ ਪਾਉਣੀਆਂ ਹੁੰਦੀਆਂ ਨੇ, ਉਸ ਬਾਰੇ ਤੁਹਾਨੂੰ ਦੱਸਣ ਲੱਗੀ ਹਾਂ ਜੀ ਮੈਂ। ਦੇਖੋ, ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਰੱਖੇ ਆ ਪਲੇਟਾਂ ਦੇ, ਤੇ ਇਹ ਆਪਣਾ ਮੇਨ ਕੱਪੜਾ ਹੈ ਜੀ, ਇਹ ਆਪਣਾ ਲਾਈਨਿੰਗ ਹੈ। ਸੋ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਪਲੇਟ ਨੂੰ ਚੱਕਣਾ ਹੁੰਦਾ, ਮੋਢੇ ਵਾਲੇ ਕੱਟ ਨੂੰ ਤੇ ਆਹ ਵਾਲੇ ਨਿਸ਼ਾਨ ਨੂੰ ਇਸ ਤਰੀਕੇ ਨਾਲ, ਤੇ ਅੱਧੇ ਇੰਚ ਦੀ ਆਪਾਂ ਪਲੇਟ ਪਾਉਣੀ ਹੈ ਜੀ ਇਹਦੇ 'ਚ। ਉੱਪਰੋਂ ਮੋਟੀ ਪਲੇਟ ਇਸ ਤਰੀਕੇ ਨਾਲ ਹੌਲੀ ਹੌਲੀ ਉਤਾਰਦੇ ਜਾਣਾ ਆਪਾਂ ਪਲੇਟ ਨੂੰ। ਸਭ ਤੋਂ ਪਹਿਲਾਂ ਕੀ ਹੈ ਜੀ, ਆਪਾਂ ਇੱਕ ਸਾਈਡ ਦੀ ਹੀ ਪਲੇਟ ਨੂੰ ਕੰਪਲੀਟ ਕਰਨਾ ਹੁੰਦਾ, ਐਵੇਂ ਨਹੀਂ ਕਰਨਾ ਆਪਾਂ ਪਹਿਲਾਂ ਇੱਧਰ ਪਾ ਲਈ ਫਿਰ ਉੱਧਰ ਪਲੇਟ ਪਾ ਲਈ, ਠੀਕ ਹੈ ਜੀ। ਇਹ ਤਰੀਕਾ ਗਲਤ ਹੈ ਜੀ। ਸੇਮ ਇਸੇ ਤਰੀਕੇ ਨਾਲ ਦੇਖੋ, ਇੱਥੋਂ ਆਪਾਂ ਇਸ ਤਰੀਕੇ ਨਾਲ ਪਲੇਟ ਨੂੰ ਫੜਨਾ। ਹੁਣ ਆਪਾਂ ਸੈਂਟਰ ਵਾਲੀ ਪਲੇਟ ਨੂੰ ਵੀ ਇਸੇ ਤਰੀਕੇ ਨਾਲ ਪਾ ਲਾਂਗੇ ਜੀ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਇਸ ਤਰੀਕੇ ਦੇ ਤੁਹਾਡੇ ਨਾਲ ਛੋਟੀ ਛੋਟੀ ਟਿਪਸ ਤੇ ਟ੍ਰਿਕਸ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ ਜੀ, ਤੇ ਨੌਲੇਜ ਵਾਲੀ ਗੱਲਾਂ ਨੇ ਇਹ, ਕਿਉਂਕਿ ਇਹੀ ਛੋਟੀ ਛੋਟੀ ਗਲਤੀਆਂ ਆਪਾਂ ਸੂਟ ਸਟਿਚਿੰਗ ਟਾਈਮ ਕਰਦੇ ਹਾਂ ਜੀ, ਜਿਹੜੇ ਆਪਣੇ ਸੂਟ ਦੀ ਫਿਟਿੰਗ ਨਹੀਂ ਆਉਂਦੀ ਫਿਰ। ਇਹ ਦੇਖੋ ਜੀ, ਸੇਮ ਇਸੇ ਤਰੀਕੇ ਨਾਲ ਮੈਂ ਦੂਜੀ ਸਾਈਡ ਵੀ ਪਲੇਟ ਕੰਪਲੀਟ ਕਰ ਲਈ ਸੀ ਜੀ। ਸੋ ਇਹ ਦੇਖੋ ਜੀ, ਪੂਰੀ ਫਿਨਿਸ਼ਿੰਗ ਨਾਲ ਆਪਣੀ ਪਲੇਟਾਂ ਕੰਪਲੀਟ ਹੋਈਆਂ ਨੇ। ਤੇ ਪਲੇਟਾਂ ਦੇ ਵਿੱਚ ਦੇਖੋ ਜੀ, ਇਸ ਤਰੀਕੇ ਦਾ ਜਦੋਂ ਬਲੂਨ ਬਣਦਾ ਬਣਦਾ ਤਾਂ ਸਮਝੋ ਕਿ ਆਪਣੀ ਫਿਟਿੰਗ ਜਿਹੜੀ ਹੈਗੀ ਆ ਉਹ ਪਰਫੈਕਟ ਆਊਗੀ, ਠੀਕ ਹੈ ਜੀ। ਕਿਉਂਕਿ ਇਸ ਤਰੀਕੇ ਦਾ ਜਦੋਂ ਬਲੂਨ ਬਣਦਾ, ਇਹਦੇ ਨਾਲ ਹੀ ਆਪਣੇ ਸੂਟ ਦੀ ਫਿਟਿੰਗ ਹੈ ਜੀ ਜਿਹੜੀ ਵਧੀਆ ਲੱਗਦੀ ਆ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਵੇਖਣ ਲਈ।